ਜੇ ਤੁਹਾਨੂੰ ਫਿਰ ਸ਼ੂਗਰ, ਤੁਸੀਂ ਜੇ ਖਾਣਾ ਪੀਣਾ ਹੀ ਹੈ ਤਾਂ ਫਿਰ ਇਹਨਾਂ ਚੀਜ਼ਾਂ ਤੇ ਆ ਜਾਓ। ਇਹ ਸਾਡਾ ਬ੍ਰਾਂਡ ਨੁਸਖਾ ਹੈ, ਅੱਜ ਤੱਕ ਦਾ ਸਭ ਤੋਂ ਭਿਅੰਕਰ ਦਵਾਈਆਂ ਇਹਦੇ ਚ ਪਾਈਆਂ ਹੈਗੀਆਂ ਨੇ। ਕਰੀਬ 27 ਤਰ੍ਹਾਂ ਦੀ ਜੜੀ ਬੂਟੀਆਂ ਭਸਮਾਂ ਦੇ ਸੰਯੋਗ ਦੇ ਨਾਲ ਇਹ ਸਾਡਾ ਨੁਸਖਾ ਤਿਆਰ ਹੋਇਆ। ਕੋਈ ਇਹੋ ਜਿਹੀ ਦਵਾਈ ਨਹੀਂ ਜਿਹੜੀ ਸ਼ੂਗਰ ਨੂੰ ਘੱਟ ਕਰਦੀ ਹੋਵੇ ਔਰ ਇਹਦੇ ਚ ਨਾ ਮਿਲੇ ਤੁਹਾਨੂੰ। ਕੁਦਰਤ ਤਾਂ ਇਹ ਹੀ ਕਹਿੰਦੀ ਵੀ ਮੇਰੇ ਅਨੁਸਾਰ ਚੱਲੋ, ਤੁਹਾਨੂੰ ਕੋਈ ਰੋਗ ਹੋਣਾ ਹੀ ਨਹੀਂ। ਹੁਣ ਅਸੀਂ ਕੁਦਰਤ ਅਨੁਸਾਰ ਚੱਲਣਾ ਹੀ ਨਹੀਂ, ਤਾਂ ਫਿਰ ਜਿਹੜੇ ਕੁਦਰਤ ਨੇ ਪ੍ਰਕੋਪੀ ਦਿਖਾਉਣੀ ਹੈ ਆਪਣੀ, ਉਹ ਸਰੀਰ ਦੇ ਉੱਤੇ ਦਿਖਾਉਣੀ ਹੋਈ ਹੈ, ਉਹਨੂੰ ਕੋਈ ਨਹੀਂ ਰੋਕ ਸਕਦਾ।
ਜੀ ਜੀ।
ਜਿੰਨੀ ਦੇਰ ਅਸੀਂ ਮੰਨ ਲਓ ਕੁਦਰਤ ਦੇ ਨਾਲ ਸੌਵਾਂਗੇ ਨਹੀਂ, ਕੁਦਰਤ ਦੇ ਨਾਲ ਉੱਠਾਂਗੇ ਨਹੀਂ, ਕੁਦਰਤ ਦੇ ਨਾਲ ਚੱਲਾਂਗੇ ਨਹੀਂ, ਕੁਦਰਤ ਦੇ ਨਾਲ ਆਪਣਾ ਖਾਣਾ ਪੀਣਾ ਨਹੀਂ ਮਿਲਾ ਕੇ ਰੱਖਾਂਗੇ, ਉਦੋਂ ਅਸੀਂ ਬਿਮਾਰ ਹੋਣਾ ਹੀ ਹੈ।
ਹੋਣਾ ਹੀ।
ਅੱਜ ਅਸੀਂ ਦੁੱਧ ਵੀ ਜਿਹੜਾ ਉਹ ਦਹੀਂ ਦੇ ਵਿੱਚ ਪਾ ਕੇ ਫੈਂਟ ਕੇ ਤੇ ਉਹਦਾ ਰਾਇਤਾ ਬਣਾ ਕੇ ਦਿੱਤਾ ਜਾ ਰਿਹਾ ਲੋਕਾਂ ਨੂੰ। ਉਹ ਕਿੰਨਾ ਗਲਤ ਕੰਬੀਨੇਸ਼ਨ ਹੋ ਰਿਹਾ, ਤੁਹਾਨੂੰ ਪਤਾ ਹੈ? ਸ਼ੂਗਰ ਦਾ ਸਭ ਤੋਂ ਵੱਡਾ ਕਾਰਨ ਦਹੀਂ ਦੀਆਂ ਗਲਤ ਆਈਟਮਾਂ ਖਾਣ ਦੇ ਨਾਲ ਹੁੰਦਾ। ਦਹੀਂ ਕਫ ਵਧਾਉਂਦੀ ਹੈ, ਗਰਮ ਹੋਣ ਦੇ ਬਾਵਜੂਦ ਕਫ ਵਧਾਉਂਦੀ ਹੈ। ਮਿੱਠਾ ਸਾਡੇ ਸਰੀਰ ਦਾ ਸਭ ਤੋਂ ਪ੍ਰਧਾਨ ਰਸ ਹੈ।
ਠੀਕ ਹੈ।
ਠੀਕ ਹੈ, ਛੇ ਰਸਾਂ ਨਾਲ ਬੋਡੀ ਚੱਲਦੀ ਹੈ, ਛੇ ਰਸ।
ਠੀਕ ਹੈ ਜੀ।
ਮਧੁਰ, ਅਮਲ, ਲਵਣ, ਕਟੂ, ਤਿਕਤ, ਕਸ਼ਾਇ।
ਠੀਕ ਹੈ।
ਯਾਨੀ ਮਧੁਰ ਮਿੱਠਾ, ਅਮਲ ਮੈਨੇ ਖੱਟਾ, ਲਵਣ ਮੈਨੇ ਨਮਕੀਨ, ਕਟੂ ਮੈਨੇ ਕੌੜਾ ਤੇ ਤੀਕਸ਼ਣ ਜਿਹੜਾ ਆ ਗਿਆ, ਉਹ ਆ ਗਿਆ ਤਿੱਖਾ।
ਮਿਰਚ ਵਾਲਾ।
ਹਾਂ, ਤੇ ਜਿਹੜਾ ਕਸ਼ਾਇ ਆ ਗਿਆ, ਉਹ ਆਂਵਲੇ ਵਾਲਾ ਜਾਂ ਫਟਕੜੀ ਵਾਲਾ ਟੇਸਟ। ਛੇ, ਇਹ ਬੈਲੈਂਸ ਤੁਹਾਡਾ ਬਣਿਆ ਰਹਿਣਾ ਚਾਹੀਦਾ ਬਰਾਬਰ। ਤੁਹਾਡੇ ਛੇ ਪੱਲੜੇ ਲਾ ਲਓ ਤੁਸੀਂ, ਤਿੰਨ ਇੱਧਰ, ਤਿੰਨ ਤੱਕੜੀ ਦੇ ਪੱਲੜੇ, ਅਗਰ ਇੱਕ ਵੀ ਇਹਨਾਂ ਚੋਂ ਘੱਟ ਵੱਧ ਗਿਆ, ਤੁਹਾਡੀ ਬਾਡੀ ਗਈ। ਇਹਦੇ ਕੈਪਸੂਲ ਨੇ।
ਮਤਲਬ ਤਿੰਨਾਂ ਚੋਂ ਇੱਕ ਚੀਜ਼ ਜਿਹੜੀ ਮਰਜ਼ੀ ਲੈ ਲਵੇ।
ਤਿੰਨਾਂ ਚੋਂ ਜਿਨ੍ਹਾਂ ਦੇ ਬਹੁਤ ਜ਼ਿਆਦਾ ਸ਼ੂਗਰ, ਡਾਇਬਟੀਜ਼ ਜ਼ਿਆਦਾ ਹੋ ਜਾਂਦੀ ਹੈ, ਉਹਨਾਂ ਨੂੰ ਕੁਝ ਮਹੀਨੇ ਤਿੰਨੋਂ ਚੀਜ਼ਾਂ ਦੇ ਕੇ ਫਿਰ ਇੱਕ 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 ਹੌਲੀ ਹੌਲੀ ਘਟਾਈ ਜਾਈਦੀ ਹੈ। ਬਾਅਦ ਦੇ ਵਿੱਚ ਸਾਰਾ ਕੁਝ ਹੀ ਬੰਦ ਹੋਣ ਦੇ ਕਿਨਾਰੇ ਚਲਾ ਜਾਂਦਾ। ਕੁਝ ਦਿਨ ਇਹ ਸ਼ੂਗਰ ਦੀ ਦਵਾਈ ਖਵਾ ਕੇ ਥੋੜਾ ਜਿਹਾ ਸਰੀਰ ਨੂੰ ਸੈੱਟ ਕਰਨ ਤੋਂ ਬਾਅਦ ਅਸੀਂ ਫਿਰ ਉਹਨੂੰ ਵੀਰੈਕਸ ਸ਼ੁਰੂ ਕਰਦੇ ਹਾਂ।
ਓਕੇ, ਇਹ ਕੀ ਹੈ ਜੀ?
ਇਹ ਵੀਰਜ ਨਵਾਂ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੰਦਾ। ਆਲ ਓਵਰ ਹੀ ਜਿਨ੍ਹਾਂ ਨੇ ਹੱਥ ਰਸੀ ਨਾਲ ਬਚਪਨੇ 'ਚ ਜਾਂ ਕਿਸੇ ਵੀ ਗਲਤੀ ਕਰਕੇ ਇਹ ਆਪਣਾ ਵੀਰਜ ਨਾਸ਼ ਕਰ ਲਿਆ, ਐਸੀ ਤੈਸੀ ਫੇਰ ਲਈ ਆਪਣੀ ਨਾੜਾਂ ਦੀ, ਉਹਦੇ ਵਾਸਤੇ ਵੀ ਇਹ ਨੰਬਰ 1 ਫਾਰਮੂਲਾ ਸਾਡਾ ਤਿਆਰ ਹੈ। ਠੀਕ ਹੈ, ਉਸ ਤੋਂ ਬਾਅਦ ਫਿਰ ਇਹ ਟਾਈਟੈਕਸ ਆ ਗਿਆ, ਜਿਨ੍ਹਾਂ ਦਾ ਲੂਜ਼ਨੈਸ ਜ਼ਿਆਦਾ ਰਹਿੰਦੀ, ਟਾਈਟਨੈਸ ਸਮਝ ਰਹੇ ਹੋ ਤੁਸੀਂ?
ਜੀ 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 ਜੀ।
ਤੇ ਜਿਨ੍ਹਾਂ ਦੇ ਟਾਈਮ ਦੀ ਕਮੀ ਹੈ, ਆਉਣ ਜਾਣ ਵਾਲਾ ਹੀ ਕੰਮ ਹੈ, ਪਾਰਟਨਰ ਮੂਹਰੇ 2 ਮਿੰਟ ਵੀ ਨਹੀਂ ਟਿਕ ਪਾਉਂਦੇ, ਇਹ ਟਾਈਮ ਐਕਸ ਟਾਈਮ ਉਹਨਾਂ ਦਾ ਪੂਰਾ ਕਰ ਦਿੰਦਾ।
Okay okay okay.
ਇਸ ਤਰੀਕੇ ਦੀ ਇਹ ਚੀਜ਼ ਹੈਗੀ ਹੈ। ਫਿਰ ਕੀ ਹੁੰਦਾ ਨੰਬਰ 2, ਸ਼ੂਗਰ ਤੋਂ ਬਾਅਦ ਬੰਦੇ ਦਾ ਲੀਵਰ ਕਮਜ਼ੋਰ ਹੋਣਾ ਹੀ ਹੋਣਾ, ਜਾਂ ਲੀਵਰ ਕਮਜ਼ੋਰ ਹੋਣ ਦੇ ਨਾਲ ਸ਼ੂਗਰ ਪਹਿਲੋਂ ਹੁੰਦੀ ਹੈ।
ਠੀਕ ਹੈ।
ਤੇ ਜੇ ਸ਼ੂਗਰ ਪਹਿਲੋਂ ਹੋ ਗਈ ਹੈ ਤਾਂ ਲੀਵਰ ਬਾਅਦ ਚ ਉਹਨੇ ਕਮਜ਼ੋਰ ਕਰ, ਸਿਸਟਮ ਸਾਰਾ ਕੋਲੈਪਸ ਹੋ ਗਿਆ, ਉਸ ਤੋਂ ਬਾਅਦ ਤੁਹਾਡੇ ਪੱਲੇ ਕੁਝ ਰਹਿਣਾ ਹੀ ਨਹੀਂ, ਸਾਰੀਆਂ ਚੀਜ਼ਾਂ, ਕਿਉਂਕਿ ਵੀਰਜ ਨਿਕਲਣਾ ਕਿੱਥੋਂ ਹੈ?
ਰਸ ਬਣਨਾ ਕਿੱਥੋਂ ਹੈ? ਉਹ ਤੁਹਾਡੇ ਡਾਈਜੈਸਟਿਵ ਸਿਸਟਮ ਨੇ, ਲੀਵਰ ਨੇ ਬਣਾਉਣਾ ਹੈ। ਜਦੋਂ ਉਹ ਕਮਜ਼ੋਰ ਹੋ ਗਿਆ ਤਾਂ ਸਾਰੀਆਂ ਚੀਜ਼ਾਂ ਬੰਦ ਹੋ ਗਈਆਂ। ਹਰ ਚੀਜ਼ ਦਾ ਜਿਹੜਾ ਹੈ ਅਸੀਂ ਤਰੀਕੇ ਨਾਲ ਹੱਲ ਬਿਲਕੁਲ।
ਤੋੜ ਰੱਖਿਆ ਹੋਇਆ ਤੁਸੀਂ।
ਇਹ ਕੈਪਸੂਲ ਨੇ, ਆਹ ਪੈਕਿੰਗ ਹੁੰਦੀ ਹੈ ਕੈਪਸੂਲ ਦੀ ਸ਼ੂਗਰ ਵਾਸਤੇ, ਡਾਇਬਟੀਜ਼ ਵਾਸਤੇ। ਆਹ ਟੈਬਲੇਟ ਹੁੰਦੀਆਂ ਨੇ, ਆਹ ਤੁਹਾਡੇ ਸਾਹਮਣੇ ਟੈਬਲੇਟ ਪਈਆਂ ਨੇ।
ਠੀਕ ਹੈ, ਠੀਕ ਹੈ।
ਇਹ ਤਿੰਨਾਂ ਦਾ ਜਿਹੜਾ ਕੰਬੀਨੇਸ਼ਨ ਹੈ, ਸ਼ੂਗਰ ਤੁਸੀਂ ਚਾਹੇ ਇਨਸੂਲਿਨ ਲੈ ਰਹੇ ਹੋ, ਚਾਹੇ 2000 mg, 3000 mg, 4000 mg ਤੱਕ ਵੀ ਅਗਰ ਤੁਸੀਂ ਕੋਈ ਦਵਾਈ ਲੈ ਰਹੇ ਹੋ, 60-60 ਯੂਨਿਟ ਜਿਹੜੇ ਇਨਸੂਲਿਨ ਲੈ ਰਹੇ ਨੇ, ਉਹਨਾਂ ਸਾਰਿਆਂ ਨੂੰ ਇਹਨਾਂ ਤਿੰਨਾਂ ਕੰਬੀਨੇਸ਼ਨ ਨੇ ਹੁਣ ਤੱਕ ਹਜ਼ਾਰੋਂ ਮਰੀਜ਼ ਨੇ ਜਿਨ੍ਹਾਂ ਨੇ ਮੈਨੂੰ ਆ ਕੇ ਦੱਸਤਾ, ਡਾਕਟਰ ਸਾਹਿਬ, ਅਸੀਂ ਤਾਂ ਮਹੀਨੇ ਦੀ ਦਵਾਈ ਲੈ ਜਾਂਦੇ ਹਾਂ ਤਾਂ 3 ਮਹੀਨੇ ਕੱਢਦੇ ਆ, ਯਾਨੀ ਇੰਨੀ ਲੋ ਦਵਾਈ ਆ ਗਈ। ਔਰ ਬਹੁਤ ਸਾਰੇ ਅਜਿਹੇ ਪੇਸ਼ੈਂਟ ਨੇ ਜਿਨ੍ਹਾਂ ਦੀ ਦਵਾਈ ਬੰਦ ਹੋ ਚੁੱਕੀ ਹੈ 3-3 ਮਹੀਨੇ, 6-6 ਮਹੀਨੇ ਹੋ ਗਏ, ਸਾਲ ਵੀ ਹੋ ਗਿਆ ਕਈਆਂ ਨੂੰ ਕਿ ਉਹਨਾਂ ਨੇ ਦਵਾਈ ਨੂੰ ਹੱਥ ਨਹੀਂ ਲਾਇਆ, ਪਰ ਉਹ ਰੈਗੂਲਰ ਚੈੱਕ ਜ਼ਰੂਰ ਕਰਦੇ ਵੀ ਕਿਤੇ ਫਿਰ ਨਾ ਵੱਧ ਜੇ। ਉਹ ਮੇਰੇ ਵੱਲੋਂ ਇਨਸਟਰਕਸ਼ਨ ਰਹਿੰਦੀ ਹੈ। ਇੰਨੀ ਕਾਮਯਾਬ ਦਵਾਈ ਹੈ ਸਾਡੀ ਸ਼ੂਗਰ ਦੇ ਉੱਤੇ। ਹਾਂ, ਇਹਦੇ ਚ ਆਪਾਂ ਆ ਜਾਈਏ ਗਲਾਈਸੀਮਿਕ ਇੰਡੈਕਸ, ਜਿਹਨੂੰ ਕਹਿੰਦੇ ਨੇ ਕਿ ਜਿਵੇਂ ਹੁਣ ਸ਼ੂਗਰ, ਚੀਨੀ ਲਾਓ, ਖੰਡ ਲਾਓ, ਖੰਡ ਦਾ ਗਲਾਈਸੀਮਿਕ ਇੰਡੈਕਸ ਜਿਹੜਾ
ਗਲਾਈਸੀਮਿਕ ਇੰਡੈਕਸ ਹੁੰਦਾ ਕੀ ਹੈ ਜੀ?
ਇਹ ਉਹੀ ਮੈਂ ਆ ਰਿਹਾ ਉਸ ਗੱਲ ਤੇ। ਖੰਡ ਦਾ ਗਲਾਈਸੀਮਿਕ ਇੰਡੈਕਸ ਜਿਹੜਾ ਉਹ ਹੈਗਾ ਪੂਰਾ 100। ਗਲਾਈਸੀਮਿਕ ਦਾ ਮਤਲਬ ਹੈ ਵੀ ਤੁਸੀਂ ਖਾਂਦੇ ਸਾਰ ਸ਼ੂਗਰ ਉਹਨੇ ਕਿੰਨੀ ਵਧਾਈ ਬਾਡੀ ਦੇ ਅੰਦਰ। ਤੇ ਜਿਹੜੀ ਜਿਵੇਂ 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 ਗਲਾਈਸੀਮਿਕ ਇੰਡੈਕਸ ਘੱਟ ਵਾਲੀ ਚੀਜ਼ ਹੁੰਦੀ ਹੈ, ਉਹਦਾ ਮਤਲਬ ਇਹ ਹੁੰਦਾ ਹੈ ਵੀ ਉਹ ਸ਼ੂਗਰ ਨੂੰ ਹੌਲੀ ਹੌਲੀ ਛੱਡ ਰਹੀ ਹੈ। ਠੀਕ ਹੈ। ਇੱਕ ਤਾਂ ਹੁਣ ਐਡਾ ਮੁੱਗ ਹੈ, ਇੱਥੋਂ ਜਿੰਨਾ ਪਾਣੀ ਪਾਇਆ ਉਹ ਸਾਰਾ ਦਾ ਸਾਰਾ ਬਾਹਰ। ਇੱਕ ਇਹ ਪਤਲਾ ਹੋ ਗਿਆ, ਪਾਈ ਪਤਲੀ ਹੋ ਗਈ, ਤੁਸੀਂ ਲੀਟਰ ਪਾਣੀ ਪਾਇਆ, ਉਹ 10 ਮਿੰਟ ਚ ਥੱਲੇ ਗਿਆ ਹੌਲੀ ਹੌਲੀ। ਇਹ ਮਤਲਬ ਹੈ ਵੀ ਸ਼ੂਗਰ ਉਹ ਇੱਕੋ ਦਮ ਛੱਡਦੀ ਹੈ ਸ਼ੂਗਰ, ਇਹ ਹੌਲੀ ਹੌਲੀ ਰਿਲੀਜ਼ ਕਰਦੇ ਆ। ਫਰੂਕਟੋਜ਼ ਇਹਨੂੰ ਕਿਹਾ ਜਾਂਦਾ, ਜਿਹੜੀ ਇਹਨਾਂ ਦੇ ਵਿੱਚ ਹੁੰਦੀ ਹੈ, ਫਰੂਟਾਂ ਦੇ ਅੰਦਰ ਫਰੂਕਟੋਜ਼ ਕਿਹਾ ਜਾਂਦਾ, ਉਹਨੂੰ ਸਿੱਧੀ ਗਲੂਕੋਜ਼ ਕਿਹਾ ਜਾਂਦਾ।
ਠੀਕ ਹੈ।
ਇਹ ਵੀ ਡਿਫਰੈਂਸ ਹੁੰਦਾ।
ਜੀ ਜੀ।
ਤੇ ਗਲਾਈਸੀਮਿਕ ਇੰਡੈਕਸ ਦਾ ਮਤਲਬ ਇਹ ਹੈ ਕਿ ਇਹ ਜਿਵੇਂ ਹੌਲੀ ਹੌਲੀ ਛੱਡ ਰਹੇ ਆ, ਫਰੂਟ ਹੈ, ਬਹੁਤ ਤੇਜ਼ ਨਹੀਂ ਛੱਡਦੇ ਸ਼ੂਗਰ ਨੂੰ, ਹੌਲੀ ਹੌਲੀ ਛੱਡਦੇ ਆ। ਉਹ ਵੀ ਉਹਨਾਂ 'ਚ ਵੀ ਵੱਧ ਘੱਟ ਹੈਗੇ ਨੇ। ਉਹਦੇ ਵਿੱਚ ਜਿਵੇਂ ਸਭ ਤੋਂ ਜ਼ਿਆਦਾ ਜਿਹੜੀ ਖਜੂਰ ਹੈ, ਮੰਨ ਲਓ ਬੈਸਟ ਫਲ ਉਹਨਾਂ ਲਈ ਖਜੂਰ ਹੈ। ਖਜੂਰ ਦਾ ਗਲਾਈਸੀਮਿਕ ਇੰਡੈਕਸ ਜਿਹੜਾ ਉਹ ਕਰੀਬ ਕਰੀਬ ਐਵਰੇਜ 70 ਮੰਨਿਆ ਗਿਆ। ਉਹ ਖਾਣ, ਦੋ ਖਜੂਰਾਂ ਤੁਸੀਂ ਖਾ ਲਓ, ਤੁਹਾਡੀ ਸ਼ੂਗਰ ਨਾਲ ਦੀ ਨਾਲ ਨਾਰਮਲ ਹੋ ਜਾਏਗੀ।
ਕੀ ਬਾਤ ਹੈ।
ਉਹ ਹਮੇਸ਼ਾ ਜ਼ਿਆਦਾ ਪਰਸ 'ਚ ਰੱਖੋ, ਅਦਰਵਾਈਜ਼ ਚੀਨੀ ਦੂਸਰੀ ਤਰਫ ਚਲੇਗੀ। ਹਾਂ, ਇੱਕ ਵਾਰੀ ਉਦੋਂ ਤੁਹਾਨੂੰ ਠੀਕ ਕਰੇਗੀ, ਬਟ ਉਹ ਚੀਨੀ ਇੱਕੋ ਦਮ ਜਦੋਂ ਸ਼ੂਗਰ ਤੁਹਾਡੀ ਸਪਾਈਕ ਵੀ ਕਰ ਸਕਦੀ, ਵੱਧ ਵੀ ਸਕਦੀ ਹੈ, ਵਧਣ ਵਾਲੀ ਸਾਈਡ ਵੀ ਜਾ ਇਹਦੇ ਨਾਲ ਨਹੀਂ, ਇੰਨਾ ਇਫੈਕਟ ਨਹੀਂ ਪਏਗਾ।
ਇਹਦੇ ਨਾਲ ਵਧੇਗੀ? ਜਿਹਨਾਂ ਦੀ ਘੱਟ ਹੈ।
ਹਾਂ, ਬਿਲਕੁਲ ਇਫੈਕਟ ਨਹੀਂ। ਨੰਬਰ 2 ਤੇ ਆ ਗਿਆ ਅੰਗੂਰ। ਅੰਗੂਰ ਦਾ ਜਿਹੜਾ ਗਲਾਈਸੀਮਿਕ ਇੰਡੈਕਸ ਹੈ ਉਹ 59 ਹੈ।
ਠੀਕ ਹੈ।
ਬਹੁਤ ਤੇਜ਼ ਹੈ ਯਾਨੀ ਇਹ ਵੀ।
ਠੀਕ ਹੈ।
ਇਹਦੇ ਚ ਗਲੂਕੋਜ਼ ਨਿਕਲਦਾ ਅਸਲ 'ਚ, ਜਿਹੜਾ ਆਪਾਂ ਗਲੂਕੋਨ ਡੀ ਵਗੈਰਾ ਵਾਲੀਆਂ ਚੀਜ਼ਾਂ ਦੇਖਦੇ ਹਾਂ।
ਠੀਕ
ਹੈ। ਇਹ ਯੂਜ਼ ਕਰ ਸਕਦੇ ਜਿਨ੍ਹਾਂ ਦੀ ਘਟਦੀ ਹੈ, ਆਪਣੇ ਕੋਲ ਰੱਖ ਸਕਦੇ, ਆਪਣੇ ਘਰ ਦੇ ਅੰਦਰ, ਆਪਣੀ ਗੱਡੀ ਦੇ ਅੰਦਰ ਇਹ ਫਰੂਟ ਹਮੇਸ਼ਾ ਆਪਣੇ ਕੋਲ ਰੱਖ ਸਕਦੇ ਹੋ। ਇਹ ਨਹੀਂ ਮਿਲ ਰਿਹਾ ਤਾਂ ਸੁੱਕੇ ਹੋਏ ਜਿਹੜੇ ਹੈਗੇ ਨੇ ਮੁਨੱਕੇ ਆਪਾਂ ਕਹਿ ਦਿੰਦੇ ਹਾਂ, ਦਾਖਾਂ ਕਹਿ ਦਿੰਦੇ ਹਾਂ, ਉਹ ਤੁਸੀਂ ਆਪਣੇ ਪਰਸ ਦੇ ਅੰਦਰ ਇੱਕ ਛੋਟੀ ਸੋਹਣੀ ਜੀ ਡਿੱਬੀ ਦੇ ਵਿੱਚ 10-15 ਮੁਨੱਕੇ ਰੱਖ ਸਕਦੇ ਹੋ।
ਜਿਸ ਤਰ੍ਹਾਂ ਅਸੀਂ ਗੋਲੀਆਂ ਰੱਖਦੇ ਹਾਂ।
ਗੋਲੀਆਂ ਰੱਖਦੇ, ਉਹ ਮੁਨੱਕੇ ਰੱਖ ਲਓ। ਮੁਨੱਕੇ ਤੁਹਾਡੇ ਕਿੰਨੀ ਵਧੀਆ ਚੀਜ਼ ਹੈ, ਉਹ ਵੀ ਗੋਲੀ ਹੋ ਗਈ ਇੱਕ ਤਰ੍ਹਾਂ ਨਾਰਮਲ ਲਿਆਉਣ ਦੀ, ਹੈ ਨਾ?
ਕਿਆ ਬਾਤ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਕਿਆ ਬਾਤ ਹੈ।
ਹਾਂ, ਸਾਡੇ ਵਾਲੀ ਦਵਾਈਆਂ ਵੀ ਜਿਹੜੀਆਂ ਨੇ ਉਹ ਉਹਨਾਂ ਦੀ ਇੰਨੀ ਨਹੀਂ ਲੋੜ ਪੈਂਦੀ ਜੇ ਤੁਸੀਂ ਲਾਈਫ ਸਟਾਈਲ, ਮੈਂ ਤੁਹਾਨੂੰ ਹਜ਼ਾਰ ਵਾਰੀ ਕਹਿ ਚੁੱਕਿਆ, ਉਹਨੂੰ ਸਹੀ ਕਰ ਲੈਂਦੇ ਹੋ ਤਾਂ।
ਠੀਕ ਹੈ।
ਪਾਈਨਐਪਲ ਲੈ ਸਕਦੇ ਹੋ, 59 ਹੈ ਦਾ, ਯਾਨੀ ਕਿ ਹੈ ਨਾ, ਇਹ ਹੌਲੀ ਹੌਲੀ ਵੱਧ ਵੱਲ ਜਾ ਰਹੇ ਹਾਂ ਆਪਾਂ।
ਠੀਕ ਹੈ।
ਤੇ ਹੁਣ ਜਿਹੜਾ ਆ ਗਿਆ ਤੁਹਾਡਾ ਚੀਕੂ ਆ ਗਿਆ, ਇਹਦਾ 58 ਹੋ ਗਿਆ, ਯਾਨੀ ਇਹ ਕਾਫੀ ਤੇਜ਼ੀ ਨਾਲ ਸ਼ੂਗਰ ਜਿਹੜੀ ਅੰਦਰ ਛੱਡਦਾ ਹੈ।
ਠੀਕ ਹੈ ਜੀ।
ਠੀਕ ਹੈ, ਉਸ ਤੋਂ ਬਾਅਦ ਤੁਹਾਡਾ ਬਨਾਨਾ ਆ ਗਿਆ, ਕੇਲਾ। ਇਹ ਖੁਦ ਇਹ ਕੇਲੇ ਦੀ ਖਾਸ ਇੱਕ ਗੱਲ ਹੈਗੀ ਕਿ ਕਫ ਵਰਧਕ ਹੈ ਔਰ ਮੈਂ ਪਹਿਲੇ ਵੀ ਦੱਸ
ਕੇਲੇ ਨੂੰ ਤਾਂ ਮਨਾ ਕਰਦੇ ਨੇ ਜੀ ਸ਼ੂਗਰ ਵਾਲੇ ਨੂੰ।
ਮੈਂ ਦੱਸ ਚੁੱਕਿਆ ਜੀ, ਇਹ ਹੈਗਾ ਉਹਨਾਂ ਵਾਸਤੇ ਜਿਨ੍ਹਾਂ ਨੇ ਹਾਈ ਸ਼ੂਗਰ ਦੇ ਹੁੰਦਿਆਂ ਨੂੰ ਬਿਲਕੁਲ ਕੰਜ਼ਿਊਮ ਨਹੀਂ ਕਰਨਾ। ਲੋ ਵਾਲੇ ਕਰ ਸਕਦੇ ਆ, ਪਰ ਇਹ ਬਨਾਨਾ ਤੋਂ ਖਾਸ ਤੌਰ ਤੇ ਬਚ ਕੇ ਰਹਿਣ, ਕਿਉਂਕਿ ਇਹ ਜਿਹੜੀ ਕਫ ਵਧਾਉਂਦਾ ਹੈ। ਕਫ ਵਧਾਉਣ ਕਰਕੇ ਇਹਦਾ ਗਲਾਈਸੀਮਿਕ ਭਾਵੇਂ 51 ਆ, ਪਰ ਇਹ ਕਫ ਵਰਧਕ ਹੋਣ ਕਰਕੇ ਮਨਾ ਜ਼ਿਆਦਾ ਕੀਤਾ ਜਾਂਦਾ, ਕਿਉਂਕਿ ਕਫ ਦੇ ਸ਼ੂਗਰ ਵੱਧਦੀ ਹੈ। ਉਸ ਤੋਂ ਬਾਅਦ ਲੀਚੀ ਆ ਗਈ, ਇਹਦਾ ਵੀ 50 ਆ। ਹੁਣ ਆਪਾਂ ਗੱਲ ਕਰਾਂਗੇ ਜੀ, ਅਸਲ 'ਚ ਨਾ ਉਹੀ ਗੱਲ ਹੈ ਕਿ ਨੌਲੇਜ ਨਹੀਂ ਹੈਗੀ, ਡੀਪ ਕੁਝ ਵੀ ਨਹੀਂ ਹੁੰਦਾ। ਜਿਹਦੀ ਤੁਹਾਨੂੰ ਨੌਲੇਜ ਹੈ, ਉਹ ਤੁਹਾਡੇ ਵਾਸਤੇ ਡੀਪ ਨਹੀਂ ਹੋਇਆ। ਠੀਕ ਹੈ, ਹੁਣ ਅੱਜ ਅਸੀਂ ਲੋਕਾਂ ਨੂੰ ਹੀ ਖੁਦ ਸਿਆਣੇ ਬਣਾ ਰਹੇ ਹਾਂ ਵੀ ਇਹਨਾਂ ਚੀਜ਼ਾਂ ਨੂੰ ਇਸ ਤਰੀਕੇ ਯੂਜ਼ ਕਰੋ। ਪਰ ਹਾਂ, ਇਹ ਹਾਈ ਗਲਾਈਸੀਮਿਕ ਇੰਡੈਕਸ ਕਿਹਾ ਗਿਆ, ਇਹ ਹਾਈ ਸ਼ੂਗਰ ਵਾਲਿਆਂ ਵਾਸਤੇ ਆ ਫਰੂਟ ਨਹੀਂ ਹੈਗੇ। ਬਹੁਤ ਘੱਟ ਮਾਤਰਾ 'ਚ ਨੇ। ਇਹ ਵੀ ਤੁਹਾਨੂੰ ਮੈਂ ਦੱਸਦਾ ਕਿ ਕਿਸ ਤਰ੍ਹਾਂ ਕੰਜ਼ਿਊਮ ਕਰਨੇ ਨੇ ਕਿ ਤੁਹਾਡੀ ਸ਼ੂਗਰ ਨੂੰ ਵਧਾਉਣਗੇ। ਅਮਰੂਦ ਆ ਗਿਆ।
ਠੀਕ ਹੈ।
ਇਹ ਅਨਾਰ ਹੁੰਦਾ ਪੋਮੀਗ੍ਰੇਨੇਟ।
ਠੀਕ ਹੈ ਜੀ, ਠੀਕ।
ਠੀਕ ਹੈ, ਅਮਰੂਦ ਆ ਗਿਆ। ਅਮਰੂਦ ਦਾ ਗਲਾਈਸੈਮਿਕ ਇੰਡੈਕਸ ਸਿਰਫ 31 ਹੈ। ਇਹ ਯਾਨੀ ਤੁਸੀਂ ਚਾਰ ਅਮਰੂਦ ਵੀ ਖਾ ਲਓਗੇ ਨਾ, ਤਾਂ ਤੁਹਾਨੂੰ ਸਾਰੇ ਦਿਨ ਦੇ ਅੰਦਰ ਤੁਹਾਡੀ ਸ਼ੂਗਰ ਨਹੀਂ ਮਤਲਬ ਵੱਧ ਵੱਲ ਨਹੀਂ ਜਾਏਗੀ। ਫਿਰ ਆੜੂ ਆ ਗਿਆ, 32 ਇਹਦੀ ਹੈਗੀ ਹੈ। ਅੱਜ ਕੱਲ੍ਹ ਆੜੂ ਬਹੁਤ ਭਰਪੂਰ ਮਿਲ ਰਹੇ, 4 ਤੋਂ 5 ਆੜੂ ਤੁਸੀਂ ਖਾ ਸਕਦੇ ਹੋ। ਜਿਨ੍ਹਾਂ ਦੀ ਸ਼ੂਗਰ ਜ਼ਿਆਦਾ ਰਹਿੰਦੀ ਹੈ, ਉਹਨਾਂ ਨੂੰ 4-5 ਖਾਧੇ ਜਾ ਸਕਦੇ ਆ।
ਠੀਕ ਹੈ।
ਠੀਕ ਹੈ, ਫਿਰ ਜਾਮਣ ਆ ਗਿਆ, ਸਭ ਤੋਂ ਬੈਸਟ ਫਰੂਟ ਜਿਹੜਾ ਉਹ ਮੰਨਿਆ ਜਾਂਦਾ। ਹਾਲਾਂਕਿ ਗਲਾਈਸੀਮਿਕ ਇੰਡੈਕਸ ਭਾਵੇਂ ਦਾ 40 ਹੈ, ਪਰ ਇਹਦੇ 'ਚ ਪ੍ਰੋਪਰਟੀ ਕੀ ਹੈ? ਇਹਦੇ 'ਚ ਪ੍ਰੋਪਰਟੀ ਹੈਗੀ ਹੈ ਕਫ ਨੂੰ ਘੱਟ ਕਰਨ ਦੀ ਬਹੁਤ ਤੇਜ਼।
ਠੀਕ ਹੈ।
ਸ਼ੂਗਰ ਕਫ ਦਾ ਰੋਗ ਹੈ। ਜਿੰਨੀ ਸਪੀਡ ਨਾਲ ਇਹ ਕਫ ਨੂੰ ਘੱਟ ਕਰਦਾ, ਓਨੀ ਸਪੀਡ ਨਾਲ ਹੀ ਤੁਹਾਡੀ ਸ਼ੂਗਰ ਘਟਦੀ। ਜਾਮੁਨ ਇੱਕ ਪ੍ਰਸ਼ਸਤ ਔਸ਼ਧੀ ਜਿਹੜੀ ਮੰਨੀ ਗਈ ਹੈ, ਜਿਹੜੀ ਸ਼ੂਗਰ ਨੂੰ ਘੱਟ ਕਰਨ ਦੇ ਵਿੱਚ ਤੁਹਾਡਾ। ਹੁਣ ਅੱਜ ਕੱਲ੍ਹ ਆਉਣਾ ਹੈ, ਤੁਸੀਂ ਪਾਈਆ, ਘੱਟੋ ਘੱਟ ਪਾਈਆ ਰੋਜ਼ ਦੇ ਖਾਓ, ਗਿਟਕਾਂ ਨੂੰ ਸੁਕਾਓ ਤੇ ਗਿਟਕਾਂ ਨੂੰ ਸੁਕਾ ਕੇ ਰੱਖੋ, ਉਹ ਵੀ ਬਾਅਦ ਚ ਉਹਦੇ ਤੋਂ ਕੰਮ ਲਓ।
ਕੀ ਬਾਤ ਹੈ।
ਠੀਕ ਹੈ, ਤੇ ਉਸੇ ਤਰ੍ਹਾਂ ਹੀ ਉਸ ਤੋਂ ਬਾਅਦ ਆ ਗਿਆ ਸੰਤਰਾ। ਇਹ ਯੂਜ਼ ਕਰ ਸਕਦੇ ਆ ਜਿਨ੍ਹਾਂ ਦੀ ਸ਼ੂਗਰ ਵੱਧਦੀ ਹੈ, ਉਹ ਇਸ ਸੰਤਰੇ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਇੱਕ ਦੋ ਸੰਤਰੇ ਤੱਕ ਵੀ ਰੋਜ਼ ਦਾ ਖਾ ਸਕਦੇ ਆ। ਕੀਵੀ ਫਰੂਟ ਹੈ, 47 ਹੈ, ਕੋਈ ਜ਼ਿਆਦਾ ਨਹੀਂ ਹੈਗੀ। ਕੀਵੀਆਂ ਦੋ ਤਿੰਨ ਰੋਜ਼ ਦੀਆਂ ਕੰਜ਼ਿਊਮ ਕੀਤੀਆਂ ਜਾ ਸਕਦੀਆਂ, ਸ਼ੂਗਰ ਕਦੇ ਨਹੀਂ ਵਧਾਉਣਗੀਆਂ, ਬਹੁਤ ਜ਼ਿਆਦਾ ਤੇਜ਼ ਨਹੀਂ ਵਧਾਉਣਗੀਆਂ। ਪਰ ਇਹਦੇ ਪਪਾਇਆ ਆ ਗਿਆ, ਪਪੀਤਾ ਦਾ ਗਲਾਈਸੀਮਿਕ ਇੰਡੈਕਸ, ਇਹਦੇ ਤੇ ਵੀ ਆਪਾਂ ਸਪੈਸ਼ਲ ਗੱਲ ਕਰਦੇ ਆ, 55। 55। ਇੱਧਰ ਦੇਖੋ, ਆਪਾਂ ਕੁਝ 60 ਤੱਕ ਇੱਧਰ ਪਾਏ ਆ, 55 ਵਾਲਾ ਵੀ ਇੱਧਰ ਪੈਣਾ ਸੀ। ਲਾਸਟ ਜਿਹੜਾ ਆਪਾਂ ਦਿੰਨੇ ਆ ਲੋਕਾਂ ਨੂੰ ਅੱਜ।
ਠੀਕ ਹੈ ਜੀ।
ਤੇ ਇਹ ਉਸ ਤੋਂ ਬਾਅਦ ਇਹ ਆ ਗਿਆ ਜਾਮਣ ਆ ਗਿਆ।
ਠੀਕ ਹੈ।
ਜਾਮਣ ਇੱਕ ਇਹੋ ਜਿਹੀ ਚੀਜ਼ ਹੈ ਦੁਨੀਆ ਦੇ ਅੰਦਰ ਸਭ ਤੋਂ ਵੱਧ, ਅਗਰ ਆ ਜਿੰਨੇ ਵੀ ਫਰੂਟ ਨੇ, ਅਗਰ ਸਭ ਤੋਂ ਵੱਧ ਮਤਲਬ ਸ਼ੂਗਰ ਨੂੰ ਕੰਟਰੋਲ ਕਰਨ ਦੇ ਵਿੱਚ ਇਹਨਾਂ ਫਲਾਂ ਦੇ ਵਿੱਚੋਂ ਅਗਰ ਯੋਗਦਾਨ ਪਾ ਰਿਹਾ ਤਾਂ ਅੱਜ ਜਾਮਣ ਪਾ ਰਿਹਾ।
ਜਾਮਣ ਪਾ ਰਿਹਾ, ਠੀਕ ਹੈ।
ਜਾਮਣ ਤੁਸੀਂ ਹੁਣ ਆਉਣ ਵਾਲੇ ਨੇ, ਜਾਮਣ ਖਾਓ ਰੋਜ਼ ਦੇ, ਪਾਈਆ ਖਾਓ, ਡੇਢ ਪਾਈਆ ਖਾਓ। ਉਹਦੀਆਂ ਗਿਟਕਾਂ ਜਿਹੜੀਆਂ ਧੋ ਕੇ, ਸਵਾਰ ਕੇ, ਸੰਭਾਲ ਕੇ ਜਿਹੜੀਆਂ ਨੇ ਸੁਕਾ ਲਓ, ਉਹ ਵੀ ਤੁਹਾਨੂੰ ਜਿਹੜੇ ਨੇ ਬਾਅਦ ਚ ਕੰਮ ਦੇਣਗੇ।
ਠੀਕ ਹੋ ਗਿਆ।
ਜਦੋਂ ਇਹ ਮੁੱਕ ਜਾਣਗੇ, ਉਦੋਂ ਤੁਸੀਂ ਇਹਦਾ ਸੁੱਕ ਜਾਣਗੇ ਤੇ ਚੂਰਨ ਬਣਾ ਕੇ ਉਹ ਵੀ ਤੁਸੀਂ ਡੇ ਬਾਈ ਡੇ ਕੰਜ਼ਿਊਮ ਕਰੋ ਨੇ ਜੀ।
ਠੀਕ ਹੋ ਗਿਆ।
ਅੰਬ ਦੇ ਅੰਬ ਤੇ ਕਹਿੰਦੇ ਗੁਠਲਿਓਂ ਕੇ ਦਾਮ ਵਾਲੀ ਗੱਲ ਹੈ।
ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਔਰੇਂਜ ਆ ਗਿਆ, ਬਹੁਤ ਵਧੀਆ, ਗਲਾਈਸੈਮਿਕ ਇੰਡੈਕਸ ਬਹੁਤ ਜ਼ਿਆਦਾ ਨਹੀਂ ਹੈਗਾ। ਤੁਸੀਂ ਇੱਕ ਜਾਂ ਦੋ ਸੰਤਰੇ ਰੋਜ਼ ਦੇ ਕੰਜ਼ਿਊਮ ਕਰ ਸਕਦੇ ਹੋ। ਕੀਵੀ ਖਾ ਸਕਦੇ ਹੋ, ਪਪਾਇਆ। ਪਪਾਇਆ ਦੇ ਉੱਤੇ ਆਪਾਂ ਸਪੈਸ਼ਲ ਗੱਲ ਕਰਾਂਗੇ। ਪਪਾਇਆ ਦੇ ਕਿ ਇਹਦੇ ਅੰਦਰ ਜਿਹੜੇ ਪਾਚਕ ਐਂਜ਼ਾਈਮ ਨੇ, ਸਾਡੇ ਸਰੀਰ ਦੇ ਅੰਦਰ ਖਾਣਾ ਐਂਜ਼ਾਈਮ ਜਿਹੜਾ ਖਾਣੇ ਨੂੰ ਹਜ਼ਮ ਕਰਨ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਪ੍ਰਾਪਰਟੀ ਬਹੁਤ ਜ਼ਬਰਦਸਤ ਹੈ। ਇਹ ਜਿਵੇਂ ਸਾਡੀ ਬਾਡੀ 'ਚ ਜਾਏਗਾ, ਪਹਿਲੇ ਤਾਂ ਹਾਜ਼ਮਾ ਵਧਾਏਗਾ।
ਠੀਕ ਹੈ।
ਤੇ ਜਦੋਂ ਹਾਜ਼ਮਾ ਵਧੇਗਾ ਤਾਂ ਗਲਾਈਸੈਮਿਕ ਇੰਡੈਕਸ ਦਾ ਮਤਲਬ ਹੀ ਨਹੀਂ ਰਹਿ ਜਾਂਦਾ ਜੀ ਉੱਥੇ।
ਜੀ ਜੀ ਜੀ
ਹਾਜ਼ਮੇ ਨੇ ਇਹਨੂੰ ਹਜ਼ਮ ਹੀ ਕਰ ਦੇਣਾ ਉਦੋਂ।
ਠੀਕ ਹੈ।
ਗਲਾਈਸੈਮਿਕ ਇੰਡੈਕਸ ਦਾ ਤਾਂ ਪਤਾ ਹੀ ਨਹੀਂ ਲੱਗਣਾ ਕਿੱਧਰ ਗਿਆ। ਇਸ ਕਰਕੇ ਇਹ ਜਿਹੜੀ ਚੀਜ਼ ਹੈ ਉਹ ਮਤਲਬ ਪਪੀਤਾ ਇਹਦੇ ਵਾਸਤੇ ਰਾਮਬਾਣ ਮੰਨਿਆ ਗਿਆ।
ਜੀ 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 ਜੀ
ਸਭ ਤੋਂ ਵਧੀਆ ਫਰੂਟ ਅਗਰ ਹੈਗਾ ਤਾਂ ਇਹ ਪਪੀਤਾ ਹੈ।
ਤੇ ਸਾਡੇ ਵਰਗੇ ਤਾਂ ਜੀ ਫਿਰ ਵੀਡੀਓ ਦੇਖ ਕੇ ਸਾਰੀਆਂ ਚੀਜ਼ਾਂ ਚੱਕ ਦੇਗਾ ਜਿਹਨੂੰ ਸ਼ੂਗਰ ਹੋਏਗੀ।
ਮੈਂ ਹੁਣ
ਅਸੀਂ ਅਮਰੂਦ ਵੀ ਖਾ ਲਾਂਗੇ, ਆੜੂ ਵੀ, ਐਪਲ ਵੀ, ਔਰੇਂਜ ਵੀ, ਤੇ ਸਾਡੀ ਸ਼ੂਗਰ ਵੱਧ ਗਈ, ਅਸੀਂ ਕਹਾਂਗੇ ਜੀ ਤੁਸੀਂ ਦੱਸਿਆ ਸੀ।
ਹਾਂ ਬਿਲਕੁਲ, ਆਪਾਂ ਹੁਣ ਉਸ ਚੀਜ਼ ਤੇ ਆਉਣੇ ਆ। ਉਹ ਚੀਜ਼ ਦਾ ਵੀ ਹੱਲ ਹੈ, ਉਹ ਅੱਜ ਨਾਲ ਦੀ ਨਾਲ ਦਰਸ਼ਕਾਂ ਨੂੰ ਜਿਹੜਾ ਉਹ ਦੱਸਦੇ ਜਾਈਏ। ਤੁਸੀਂ ਅੰਬ ਲੈ ਲਓ ਜੀ।
ਠੀਕ ਹੈ।
ਅੰਬ ਦੇ ਇੱਕ 100 ਗ੍ਰਾਮ ਅੰਬ ਹੈ ਨਾ।
ਠੀਕ ਹੈ ਜੀ।
100 ਗ੍ਰਾਮ ਅੰਬ ਦੇ ਵਿੱਚ 20 ਕਾਰਬਸ, ਕਾਰਬਸ ਜਿਹੜੇ ਨੇ, ਸਮਝਦੇ ਹੋ?
ਠੀਕ ਹੈ ਜੀ, ਕੈਲਰੀਜ਼ ਹੋ ਗਈਆਂ।
ਲੋਕ ਖਾਂਦੇ ਆ।
ਠੀਕ ਹੋ ਗਿਆ।
ਕਾਊਂਟ ਕਰਕੇ ਖਾ ਰਹੇ ਆ ਅੱਜਕੱਲ ਜਿਹੜੇ ਆ ਤੁਹਾਡੇ।
ਠੀਕ ਹੈ ਜੀ। ਅਸੀਂ ਤਾਂ ਹਾਰਟ ਬੀਟ ਨੂੰ ਵੀ ਕਾਊਂਟ ਕਰਨ ਲੱਗ ਗਏ ਜੀ ਅੱਜ ਕੱਲ।
ਜਿਮ ਜਾਂਦੇ ਆ।
ਠੀਕ ਹੋ ਗਿਆ ਜੀ।
ਉਹ ਸਾਰੇ ਕਾਊਂਟ ਕਰਕੇ ਖਾਂਦੇ। 20 ਕਾਰਬਸ ਨੇ ਇਹਦੇ ਚ ਮੰਨ ਲਓ।
ਠੀਕ ਹੈ।
ਤੇ ਇਹਨੂੰ ਜੀ ਇਹਦਾ ਜਿਹੜਾ ਗਲਾਈਸੈਮਿਕ ਇੰਡੈਕਸ ਕਿੰਨਾ?
60।
60।
ਠੀਕ ਹੈ ਜੀ।
ਇਹਨੂੰ ਕੀਤਾ ਗੁਣਾ ਕਿੰਨਾ ਹੋ ਗਿਆ ਜੀ? 120।
ਠੀਕ ਹੋ ਗਿਆ ਜੀ।
ਠੀਕ ਹੈ। ਹੁਣ ਇਹਨੂੰ ਤੁਸੀਂ ਉਹਦੇ ਗਲਾਈਸੈਮਿਕ ਇੰਡੈਕਸ ਦੇ ਨਾਲ ਇਹਨੂੰ ਮੈਚ ਕਰਨਾ।
ਠੀਕ ਹੈ।
ਇਹਨੂੰ ਭਾਗ ਕਰ ਦੇਣੀ ਹੈ ਤੁਸੀਂ। ਹੁਣ ਬਾਕੀ ਚੀਜ਼ਾਂ ਹੋਰ ਕਿੰਨੀਆਂ ਖਾਓਗੇ ਤੁਸੀਂ ਦੱਸੋ? ਖਾ ਲਓ ਇੱਕ ਦੋ, ਦੋ ਚਾਰ ਪੰਜ ਲੀਚੀਆਂ ਹੋਰ ਖਾ ਲਓ, 25 ਪੂਰਾ ਹੋ ਜਾਏਗਾ। ਸਾਰੇ ਦਿਨ ਵਾਸਤੇ ਫਿਰ ਮਿੱਠਾ ਪ੍ਰਤੀਬੰਧ ਹੈ ਤੁਹਾਡੇ ਵਾਸਤੇ। ਜੇ ਤੁਸੀਂ ਇਸ ਲੋਡ ਨੂੰ ਲੈ ਕੇ ਚੱਲਦੇ ਹੋ ਤਾਂ। ਉਸ ਤੋਂ ਬਾਅਦ ਸਾਰਾ ਦਿਨ ਤੁਸੀਂ ਮਿੱਠਾ ਨਹੀਂ ਖਾਣਾ।
ਮੂੰਹ ਨਹੀਂ ਲਾਉਣਾ ਮਿੱਠੇ
ਨਹੀਂ ਲਾਉਣਾ। ਫੇਰ ਤੁਸੀਂ ਸਕਸੈਸ ਹੋ, ਫੇਰ ਤੁਸੀਂ ਸ਼ੂਗਰ ਸ਼ਾਗਰ ਨੂੰ ਭੁੱਲ ਜਾਓਗੇ ਵੀ ਕੀ।
ਬਾਤ।